ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗਰਮੀ ਵਧਣ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਦੱਸਿਆ ਕਿ ਗਰਮੀ ਬਹੁਤ ਵੱਧ ਗਈ ਹੈ ਅਤੇ ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਗਰਮੀ ਤੋਂ ਬਚਾਅ ਲਈ ਯਤਨ ਕਰਨੇ ਚਾਹੀਦੇ ਹਨ ਅਤੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ।
ਅੱਜ ਤਕਰੀਬਨ ਜੂਨ ਦਾ ਮਹੀਨਾ ਚੱਲ ਰਿਹਾ ਵਾ ਤੇ ਚੁਤਾਲੀ ਟੈਂਪਰੇਚਰ ਹੋਇਆ ਵਾ। ਇਸ ਤੋਂ ਗਾਂਹ ਹੋਰ ਵਧਣ ਦੀ ਆਸ ਹੈਗੀ ਆ। ਇਹਦਾ ਸਾਰਾ ਨਤੀਜਾ ਜੋ ਹਵਾ ਦਾ, ਆਵਾਜ਼ ਦਾ ਜੋ ਪ੍ਰਦੂਸ਼ਣ ਹੈ, ਜੋ ਇਨਵਾਇਰਮੈਂਟ ਖਰਾਬ ਹੋ ਰਿਹਾ ਹੈ, ਜੋ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਹਨ, ਜੋ ਮੈਨ ਮੇਡ ਜੋ ਅਸੀਂ ਪ੍ਰੋਬਲਮਾਂ, ਡਿਫੀਕਲਟੀਆਂ ਜਿਹੜੀਆਂ ਕ੍ਰੀਏਟ ਕੀਤੀਆਂ ਹਨ, ਇਹ ਉਹ ਉਹਦਾ ਨਤੀਜਾ ਹੈ, ਕਿਉਂਕਿ ਅਸੀਂ ਪਾਣੀ ਦੀ ਸੰਭਾਲ ਨਹੀਂ ਕਰ ਰਹੇ, ਪਲਾਂਟੇਸ਼ਨ ਹੋ ਨਹੀਂ ਰਹੀ, ਜਨਸੰਖਿਆ ਵੱਧ ਰਹੀ ਹੈ, ਉਹਦੇ ਕਰਕੇ ਗਰਮੀ ਦਿਨੋਂ ਦਿਨ ਵੱਧ ਰਹੀ ਹੈ। ਇਹ ਅੱਜ ਤੱਕ ਇੰਨੇ ਸਾਲਾਂ ਵਿੱਚ ਕਦੀ ਟੈਂਪਰੇਚਰ ਇੰਨਾ ਵਧਿਆ ਨਹੀਂ ਸੀ, ਲੇਕਿਨ ਆਸ ਹੈਗੀ ਕਿ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ, ਕੁਝ ਸਾਲਾਂ ਵਿੱਚ ਇਹ this temperature may be up to fifty। ਉਹਦੇ ਵਿੱਚ ਗਰਮੀ ਦਾ ਕੀ ਹਾਲ ਹੋਊਗਾ, ਇਹ ਸਾਨੂੰ ਸੋਚਣਾ ਚਾਹੀਦਾ ਵਾ ਕਿ ਅਸੀਂ ਕਿੱਧਰ ਜਾ ਰਹੇ ਹਾਂ ਔਰ ਅਸੀਂ ਕੀ ਕਰ ਰਹੇ ਹਾਂ ਆਪਣੇ ਦੇਸ਼ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਵਾਸਤੇ ਅਸੀਂ ਕੀ- ਕੀ ਬਚਾ ਰਹੇ ਹਾਂ।
ਜੀ, ਮੈਂ ਤਾਂ ਇਹੀ ਕਹਿੰਦਾ, ਗਰਮੀ ਹੈ ਬਹੁਤ ਜ਼ਿਆਦੀ। ਮਤਲਬ ਅੱਜ ਵੀ ਤੇ ਕੱਲ੍ਹ ਵੀ ਪੰਤਾਲੀ ਤੋਂ ਛਿਆਲੀ ਡਿਗਰੀ ਵੀ ਜਾ ਚਲ ਗਿਆ ਵਾ। ਤੇ ਮੈਂ ਸਰਕਾਰ ਤੋਂ ਕੋਈ ਕਰਨਾ ਨਹੀਂ, ਮੈਸੇਜ ਇਹੋ ਦਊਂਗਾ, ਪਬਲਿਕ ਨੂੰ ਦਊਂਗਾ ਮੈਸੇਜ ਕਿ ਆਪੋ ਆਪਣੇ ਘਰਾਂ 'ਚ ਰਹੋ, ਬੱਚਿਆਂ ਨੂੰ ਸਾਂਭੋ, ਕਿ ਜਿੰਨੀ ਗਰਮੀ ਆ, ਜਿੰਨਾ ਬਹੁਤ ਜ਼ਰੂਰਤ ਹੈ ਕੰਮ ਦੀ ਓਨਾ ਹੀ ਬਾਹਰ ਨਿਕਲੋ ਤੇ ਜ਼ਿਆਦਾ ਬਾਹਰ ਨਾ ਆਓ। ਬਿਲਕੁਲ ਇਹ ਗੱਲ ਸਹੀ ਹੈ, ਜਿੰਨੇ ਰੁੱਖ ਕੱਟੇ ਗਏ ਆ ਓਨਾ ਹੀ ਨੁਕਸਾਨ ਹੋ ਰਿਹਾ। ਮੈਂ ਇਹ ਲੋਕ ਹਰ ਦੁਕਾਨਦਾਰ ਕਹੂੰਗਾ, ਖਾਸ ਕਰਕੇ ਦੁਕਾਨਦਾਰ ਵੀਰਾਂ ਨੂੰ, ਕਿ ਇੱਕ ਦੋ ਦੁਕਾਨਾਂ ਪੰਜ ਦਸ ਛੱਡ ਕੇ ਰੁੱਖ ਲਾਓ, ਕਿ ਜਦੋਂ ਲੋਕਾਂ ਰੁੱਖ ਦਾ ਵਾਤਾਵਰਨ ਸਹੀ ਹੋਏਗਾ, ਉਹਦੇ ਨਾਲ ਮੌਸਮ ਨੂੰ ਵੀ ਕੁਛ ਆ ਜਿਹੜੀ ਗਰਮੀ ਦੀ ਘੱਟ ਹੋਏਗੀ।
ਤਰਨਤਾਰਨ ਦੇ ਬਾਜ਼ਾਰਾਂ ਵਿੱਚ ਸੁੰਨਸਾਨ ਪਈ ਹੋਈ ਹੈ ਅਤੇ ਲੋਕ ਗਰਮੀ ਤੋਂ ਬਚਣ ਲਈ ਬਾਜ਼ਾਰਾਂ ਵਿੱਚ ਨਹੀਂ ਦਿਖ ਰਹੇ, ਜਿਸ ਦਾ ਤੁਸੀਂ ਦੇਖ ਸਕਦੇ ਹੋ ਸਾਡੇ ਕੈਮਰੇ ਜ਼ਰੀਏ ਕਿ ਬਾਜ਼ਾਰ ਸੁੰਨਸਾਨ ਹੈ, ਖਾਲੀ ਹੈ। ਤੇ ਜਦੋਂ ਲੋਕਾਂ ਨਾਲ ਇਸ ਦੇ ਬਾਰੇ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਸਾਨੂੰ ਸਾਰਿਆਂ ਨੂੰ ਗਰਮੀ ਤੋਂ ਬਚਾਅ ਲਈ ਜੋ ਡਾਕਟਰਾਂ ਦੀ ਹਦਾਇਤ ਹੈ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਤਰਨਤਾਰਨ ਤੋਂ Fastway ਲਈ ਬੀ ਐਸ I ਦੀ ਵਿਸ਼ੇਸ਼ ਰਿਪੋਰਟ।